ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਦਿਆਂਗੇ ਜੀ 17 ਮਾਰਚ ਤੱਕ ਦੀ ਜੋ ਅਪਡੇਟ ਹੈ ਪੰਜਾਬ ਦੇ ਮੌਸਮ ਦੀ ਔਰ ਨਾਲ ਲੱਗਦੇ ਖੇਤਰਾਂ ਦੀ, ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਕੱਲ੍ਹ ਤੋਂ ਇੱਕ ਸਿਸਟਮ ਲੱਗਣ ਜਾ ਰਿਹਾ ਤੇ ਇਹ ਸਿਸਟਮ ਬਾਰੇ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ ਤੁਹਾਨੂੰ। ਰਾਤ ਦੇ ਲਗਭਗ 8 ਵੱਜ ਰਹੇ ਆ, 12 ਮਾਰਚ ਦੀ ਜਿਹੜੀ ਰਾਤ ਹੈ ਉਹ ਸ਼ੁਰੂ ਹੋ ਚੁੱਕੀ ਹੈ। ਇਸ ਵੇਲੇ ਜੇਕਰ ਦੇਖੀਏ ਤਾਂ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਤਾਂ ਮੌਸਮ ਸਾਫ਼ ਹੈ, ਪਰ ਹਲਕੀ ਟੁੱਟਵੀਂ ਬੱਦਲਵਾਈ ਕੁਝ ਖੇਤਰਾਂ ਦੇ ਵਿੱਚ ਚੱਲਦੀ ਹੋਈ ਆ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਰਾਜਸਥਾਨ ਦੇ ਖੇਤਰ ਹੈ ਜਾਂ ਹਰਿਆਣਾ ਦੇ ਖੇਤਰ ਹੈ। ਪੱਛਮੀ ਸਿਸਟਮ ਜਿਹਦੀ ਅਸੀਂ ਅਪਡੇਟ ਬੀਤੇ ਦਿਨਾਂ ਤੋਂ ਲਗਾਤਾਰ ਤੁਹਾਨੂੰ ਰੋਜ਼ਾਨਾ ਤੌਰ 'ਤੇ ਦਿੰਦੇ ਆ ਰਹੇ ਹਾਂ, ਕੱਲ੍ਹ ਤੋਂ ਸਿਸਟਮ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇਸ ਵੇਲੇ ਇਹ ਪੱਛਮੀ ਸਿਸਟਮ ਪਾਕਿਸਤਾਨ ਦੇ ਉੱਤਰ ਪੱਛਮੀ ਭਾਗਾਂ ਦੇ ਵਿੱਚ ਪਹੁੰਚ ਕਰ ਚੁੱਕਿਆ ਅਤੇ ਆਉਂਦੇ 24 ਘੰਟਿਆਂ ਦੇ ਦਰਮਿਆਨ, ਯਾਨੀ ਕਿ ਅੱਜ ਅੱਧੀ ਰਾਤ ਤੋਂ ਬਾਅਦ ਅਤੇ ਜਾਂ ਹੋ ਸਕਦਾ ਕੱਲ੍ਹ ਸਵੇਰ ਵੇਲੇ ਜਾਂ ਸਵੇਰ ਚੜ੍ਹਨ ਤੋਂ ਬਾਅਦ, ਸੂਰਜ ਨਿਕਲਣ ਤੋਂ ਬਾਅਦ ਇਹ ਪੱਛਮੀ ਸਿਸਟਮ ਬੱਦਲਵਾਈ ਦੇ ਨਾਲ ਐਂਟਰ ਕਰੇਗਾ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਵਿੱਚ। ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ। ਜੇਕਰ ਸੂਰਜ ਚੜ੍ਹਨ ਤੋਂ ਪਹਿਲਾਂ ਬੱਦਲਵਾਈ ਐਂਟਰ ਕਰ ਦਿੰਦੀ ਹੈ ਤਾਂ ਹਲਕੀ ਠੰਡੀ ਹਨੇਰੀ ਜਿਹੜੀ ਆ ਪਹੁੰਚ ਸਕਦੀ ਹੈ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ, ਖਾਸ ਕਰ ਜਿਹੜੇ ਬਾਰਡਰ ਦੇ ਨਾਲ ਲੱਗਦੇ ਖੇਤਰ ਹੈ। ਇਸ ਤੋਂ ਇਲਾਵਾ ਜੀ ਜੇਕਰ ਕੱਲ੍ਹ ਹੀਟ ਲੱਗ ਜਾਂਦੀ ਹੈ, ਹੀਟ ਕਾਫੀ ਕੁਛ ਡਿਪੈਂਡ ਕਰੇਗੀ, ਕਿਉਂਕਿ ਅੱਜ ਵੀ ਧੁੱਪ ਲੱਗੀ ਆ ਬਹੁਤੇ ਖੇਤਰਾਂ ਦੇ ਵਿੱਚ, ਜਿਹਦੇ ਨਾਲ ਹੀਟ ਬਰਕਰਾਰ ਹੈ ਅਤੇ ਹੁੰਮਸ ਬਹੁਤੇ ਖੇਤਰਾਂ ਦੇ ਵਿੱਚ ਅੱਜ ਮਹਿਸੂਸ ਹੋ ਰਹੀ ਆ। ਪਾਰੇ ਦੀ ਜੇਕਰ ਗੱਲ ਕਰੀਏ, ਟੈਂਪਰੇਚਰ ਵੀ ਤਾਂਹ ਨੂੰ ਗਏ ਨੇ, 34-35 ਡਿਗਰੀ ਦੇ ਟੈਂਪਰੇਚਰ ਹਰਿਆਣੇ ਦੇ ਅੱਜ ਦਰਜ ਹੋਏ ਨੇ। ਪੰਜਾਬ ਦਾ ਵੀ ਖਾਸ ਕਰ 31, 32, 33 ਦੇ ਆਸ-ਪਾਸ ਟੈਂਪਰੇਚਰ ਚੱਲਦੇ ਹੋਏ ਨੇ। ਸੋ ਇਹ ਹੀਟ ਡਿਪੈਂਡ ਕਰੇਗੀ ਕਾਫੀ ਕੁਝ ਸਿਸਟਮ ਨੂੰ ਟ੍ਰਿਗਰ ਕਰਨ ਦੇ ਲਈ। ਜੇਕਰ ਕੱਲ੍ਹ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗ ਜਾਂਦੀ ਹੈ ਅਤੇ ਸਿਸਟਮ ਲੇਟ ਸ਼ੁਰੂਆਤ ਕਰਦਾ, ਯਾਨੀ ਕਿ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਐਂਟਰ ਕਰਦੇ ਨੇ, ਅਤੇ ਉਹ ਸਿਸਟਮ ਫਿਰ ਤਗੜਾ ਲੱਗੇਗਾ ਕੁਝ ਖੇਤਰਾਂ ਦੇ ਵਿੱਚ, ਜਿੱਥੋਂ ਭਾਵੇਂ ਉਹ ਮਾਝੇ ਦੇ ਖੇਤਰ ਵੀ ਹੋ ਸਕਦੇ ਨੇ, ਦੁਆਬੇ ਦੇ ਖੇਤਰ ਵੀ ਹੋ ਸਕਦੇ ਨੇ। ਖਾਸ ਕਰ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋਣ ਸਦਕਾ ਠੰਡੀ ਹਨੇਰੀ ਚੱਲ ਸਕਦੀ ਹੈ, ਗੜੇਮਾਰ ਵੀ ਕੁਝ ਖੇਤਰਾਂ ਦੇ ਵਿੱਚ ਕੱਲ੍ਹ ਦੀ ਡੇਟ ਦੇ ਵਿੱਚ ਇਹ ਸਿਸਟਮ ਕਾਰਵਾਈ ਕਰ ਸਕਦਾ ਹੈ ਜੀ। ਸਿਸਟਮ ਕੋਈ ਬਹੁਤਾ ਤਗੜਾ ਨਹੀਂ ਹੈ, ਇਹਦੀ ਅਪਡੇਟ ਤੁਹਾਨੂੰ ਅਸੀਂ ਪਹਿਲਾਂ ਵੀ ਦਿੰਦੇ ਆ ਰਹੇ ਹਾਂ ਕਿ ਇਹ ਬਹੁਤਾ ਵੱਡਾ ਮੀਂਹ ਝੱਖੜ ਇੱਦਾਂ ਦਾ ਲਵਾਵੇ ਅਤੇ ਇਹ ਪੋਸੀਬਿਲਿਟੀ ਘੱਟ ਹੈ। ਹਲਕੇ ਤੋਂ ਲੈ ਕੇ ਕਿਤੇ ਕਿਤੇ ਦਰਮਿਆਨੇ ਛਰਾਟੇ, ਹਾਲਾਂਕਿ ਬਹੁਤੇ ਭਾਗਾਂ ਦੇ ਵਿੱਚ ਤਾਂ ਕਾਰਵਾਈਆਂ ਹਲਕੀਆਂ ਹੀ ਰਹਿਣਗੀਆਂ, ਪਰ ਕੁਛ ਭਾਗਾਂ ਦੇ ਵਿੱਚ ਦਰਮਿਆਨੀ ਮੀਂਹ ਦਰਜ ਹੋਣਗੇ, ਪਲੱਸ ਨਾਲ ਗੜੇਮਾਰ ਕੁਛ ਖੇਤਰਾਂ ਦੇ ਵਿੱਚ ਹੋ ਸਕਦੀ ਆ। ਉਹ ਕੋਈ ਵੀ ਖੇਤਰ ਹੋ ਸਕਦੇ ਨੇ, ਭਾਵੇਂ ਮਾਝਾ ਖੇਤਰ ਹੈ, ਪੁਆਧ ਖੇਤਰ ਹੈ, ਦੁਆਬਾ ਜਾਂ ਫਿਰ ਮਾਲਵਾ, ਕਿਸੇ ਵੀ ਖੇਤਰ ਦੇ ਵਿੱਚ ਗੜੇਮਾਰ ਹੋ ਜੇ, ਇਹ ਕੁਦਰਤ ਦੇ ਹੱਥ ਵੱਸ ਹੈ। ਇਸ ਤੋਂ ਇਲਾਵਾ ਜੇ ਰਾਜਸਥਾਨ ਦੇ ਉੱਤਰ ਪੂਰਬੀ ਭਾਗ, ਜਿਨ੍ਹਾਂ ਦੇ ਵਿੱਚ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਇਹਨਾਂ ਭਾਗਾਂ ਤੱਕ ਬੱਦਲਵਾਈ ਦੇ ਨਾਲ ਮੀਂਹ ਪਹੁੰਚਣਗੇ। ਹਰਿਆਣੇ ਦੇ ਸਰਸਾ, ਫਤਿਹਾਬਾਦ, ਅੰਬਾਲਾ, ਜੀਂਦ, ਕੁਰੂਕਸ਼ੇਤਰ, ਸੋਨੀਪਤ, ਪਾਣੀਪਤ, ਇਹਨਾਂ ਭਾਗਾਂ ਦੇ ਵਿੱਚ ਗਰਜ ਲਿਸ਼ਕ ਦੇ ਨਾਲ ਮੀਂਹ ਦਸਤਕ ਦੇਣਗੇ। ਬਹੁਤੇ ਭਾਗਾਂ ਦੇ ਵਿੱਚ ਹਲਕੇ ਛਰਾਟੇ ਹੀ ਲੱਗਣਗੇ। ਇਸ ਤੋਂ ਇਲਾਵਾ ਯੂਪੀ ਦੇ ਪੱਛਮੀ ਭਾਗਾਂ ਦੇ ਵਿੱਚ ਮੀਂਹਾਂ ਦੇ ਚਾਂਸ ਨੇ ਅਤੇ ਹਿਮਾਚਲ ਪਲੱਸ ਜੰਮੂ ਦੇ ਹੇਠਲੇ ਖੇਤਰਾਂ ਦੇ ਵਿੱਚ ਮੀਂਹ ਪਲੱਸ ਉੱਪਰਲੇ ਭਾਗਾਂ ਦੇ ਵਿੱਚ ਗੜੇਮਾਰ ਜਿਹੜੀ ਆ ਹੋ ਸਕਦੀ ਹੈ। ਜਿਹੜੇ ਹੇਠਲੇ ਭਾਗਾਂ ਦੇ ਵਿੱਚ, ਸੌਰੀ, ਗੜੇਮਾਰ ਦੇ ਆਸਾਰ ਰਹਿਣਗੇ ਮੀਂਹ ਦੇ ਨਾਲ, ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਦੌਰ ਲੱਗ ਸਕਦਾ ਜੀ। ਸੋ ਇਹ ਸਿਸਟਮ ਰੁਕ ਰੁਕ ਕੇ, ਯਾਨੀ ਕਿ ਕਾਰਵਾਈਆਂ ਟੁੱਟਵੇਂ ਤੌਰ 'ਤੇ ਲਵਾਏਗਾ।
ਇੱਕੋ ਝੱਟ ਦੇ ਵਿੱਚ ਇਹ ਸਿਸਟਮ ਬਹੁਤੇ ਭਾਗਾਂ ਨੂੰ ਕਵਰ ਨਹੀਂ ਕਰੇਗਾ, ਜਿਵੇਂ ਕਿ 13 ਤਰੀਕ ਨੂੰ ਹੋ ਸਕਦਾ ਮਾਝਾ ਖੇਤਰ ਕਵਰ ਹੋ ਜੇ, 14 ਨੂੰ ਦੁਆਬਾ ਹੋ ਜੇ, ਅਤੇ ਇਸ ਤਰ੍ਹਾਂ ਇਹ ਟੁੱਟਵੇਂ ਤੌਰ 'ਤੇ ਸਿਸਟਮ ਚੱਲਦਾ ਚੱਲਦਾ 15 ਦੀ ਸ਼ਾਮ ਤੱਕ ਕਾਰਵਾਈਆਂ ਕਰੇਗਾ। ਉਸ ਤੋਂ ਬਾਅਦ 16 ਦੀ ਸਵੇਰ ਹੁੰਦੇ ਹੁੰਦੇ ਸਿਸਟਮ ਨੇ ਕਰ ਜਾਣਾ ਅੱਗੇ ਕੂਚ। ਇਸ ਤੋਂ ਬਾਅਦ ਦੇ ਜਿਹੜੇ ਦਿਨ ਹੋਣਗੇ ਜੀ 17, 18, 19, ਇਹਦੇ ਵਿੱਚ ਟੈਂਪਰੇਚਰ ਦਾ ਥੋੜ੍ਹਾ ਡਿੱਪ ਕਰਨਗੇ, ਯਾਨੀ ਕਿ ਹੇਠਾਂ ਆਉਣਗੇ ਅਤੇ ਜਿਹੜਾ ਚੜ੍ਹਦਾ ਫਰ ਹੈ ਉਹਨੂੰ ਥੋੜ੍ਹੀ ਜਿਹੀ ਠੱਲ ਪਾਉਣਗੇ। ਇਹ ਜਿਹੜੇ ਸਿਸਟਮ ਆ ਰਿਹਾ ਅਤੇ ਟੈਂਪਰੇਚਰ ਹੇਠਾਂ ਆਉਣ ਕਰਕੇ ਥੋੜ੍ਹੀ ਰਾਹਤ ਮਹਿਸੂਸ ਹੋਏਗੀ। ਜੇਕਰ ਹਵਾਵਾਂ ਦੀ ਗੱਲ ਕਰੀਏ, ਉੱਤਰ ਪੱਛਮ ਦੀਆਂ ਹਲਕੀਆਂ ਹਵਾਵਾਂ ਅੱਜ ਚੱਲੀਆਂ ਨੇ, ਜਿਹਦੇ ਨਾਲ ਜਿਹੜੀ ਹੁੰਮਸ ਤੋਂ ਥੋੜ੍ਹੀ ਰਾਹਤ ਕਹਿ ਸਕਦੇ ਹਾਂ ਮਿਲੀ ਹੈ। ਪਰ ਕੱਲ੍ਹ ਤੋਂ ਜਿਹੜੀ ਦੱਖਣ ਪੂਰਬ ਦੀ ਵਾਪਸੀ ਹੋ ਸਕਦੀ ਹੈ, ਜਿਹਦੇ ਨਾਲ ਸਿਸਟਮ ਨੂੰ ਹੋਰ ਸਪੋਰਟ ਕਰਨਗੀਆਂ ਹਵਾਵਾਂ। ਅਤੇ ਕੱਲ੍ਹ ਜੇਕਰ ਧੁੱਪ ਲੱਗਦੀ ਹੈ ਤਾਂ ਸਿਸਟਮ ਦੁਪਹਿਰ ਤੋਂ ਬਾਅਦ ਸ਼ੁਰੂ ਹੋਏਗਾ। ਧੁੱਪ ਬਣਨ ਤੋਂ ਪਹਿਲਾਂ, ਧੁੱਪ ਲੱਗਣ ਤੋਂ ਪਹਿਲਾਂ ਜੇਕਰ ਸਿਸਟਮ ਐਂਟਰ ਕਰ ਜਾਂਦਾ ਹਨੇਰੀ ਦੇ ਨਾਲ ਲਹਿੰਦੇ ਤੋਂ ਚੜ੍ਹਦੇ ਵਾਲੇ ਪਾਸੇ, ਅਤੇ ਫਿਰ ਜਿਹੜੇ ਬਾਰਡਰ ਦੇ ਨਾਲ ਲੱਗਦੇ ਖੇਤਰ ਆ, ਉਹਨਾਂ ਖੇਤਰਾਂ ਦੇ ਵਿੱਚ ਮੀਂਹ ਪਲੱਸ ਹਨੇਰੀ ਸਵੇਰ ਵੇਲੇ ਹੀ ਦਸਤਕ ਦੇ ਜਾਣਗੇ ਜੀ। ਸੋ ਇਹ ਜੀ ਕਹਾਣੀ ਸਾਰੀ ਸਿਸਟਮ ਦੀ। ਅਤੇ ਜਿਵੇਂ ਜਿਵੇਂ ਆਪਾਂ ਕੱਲ੍ਹ ਦਾ ਦਿਨ ਚੜ੍ਹੇਗਾ, ਕੱਲ੍ਹ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਵੀ ਅਪਡੇਟ ਦਿੱਤੀ ਜਾਵੇਗੀ, ਜੋ ਜੇਕਰ ਕੋਈ ਤਬਦੀਲੀਆਂ ਆਉਂਦੀਆਂ ਨੇ ਸਿਸਟਮ 'ਚ, ਉਹਦੀ ਜਾਣਕਾਰੀ ਤੁਹਾਨੂੰ ਦਿਆਂਗੇ। ਇਜਾਜ਼ਤ ਦਿਓ, ਧੰਨਵਾਦ ਜੀ, ਸ਼ੁਕਰੀਆ।